ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅਸੀਂ ਆਪ ਜੀ ਨੂੰ ਅੰਮ੍ਰਿਤ ਕੀਰਤਨ ਵਿਖੇ ਤਿੰਨ ਸੌ ਬਿਆਸੀ ਤੇ ਸ਼ਬਦ ਸੁਭਾਇਮਾਨ ਹੈ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੋਬੇ ਤਸਕਰ ਨਹੀਂ ਲੇਵੈ, ਪਾਏ ਨ ਸਾਕੇ ਜਾਲੇ। ਸਾਧ ਸੰਗਤ ਜੀ, ਛੋਟੀ ਜਿਹੀ ਰੀਤ ਹੈ, ਅਸੀਂ ਆਪ ਜੀ ਨੂੰ ਇਹ ਸ਼ਬਦ ਗਾਇਨ ਕਰਵਾ ਰਹੇ ਹਾਂ। ਜੇ ਆਪ ਜੀ ਨੂੰ ਸ਼ਬਦ ਚੰਗਾ ਲੱਗੇ ਤਾਂ ਆਪ ਲਾਈਕ ਐਂਡ ਸ਼ੇਅਰ ਕਰਨਾ ਜੀ। ਆਪ ਜੀ ਦਾ ਸਹਿਯੋਗ ਸਾਡੇ ਨਾਲ ਹੈ ਜੀ। ਅਸੀਂ ਆਪ ਜੀ ਨੂੰ ਸ਼ਬਦ ਗਾਇਨ ਕਰਵਾਉਣ ਲੱਗੇ ਹਾਂ। ਪਹਿਲਾਂ ਅਸੀਂ ਪੂਰਾ ਸ਼ਬਦ ਗਾਇਨ ਕਰਾਂਗੇ, ਉਸ ਤੋਂ ਬਾਅਦ ਇੱਕ ਫਿੰਗਰਸ ਨਾਲ ਆਪ ਜੀ ਨੂੰ ਸਲੋ ਸਲੋ ਵੀ ਗਾਇਨ ਕਰਕੇ ਦੱਸਾਂਗੇ, ਜਿਹੜਾ ਕਿ ਆਪ ਜੀ ਇਸ ਨੂੰ ਆਸਾਨੀ ਨਾਲ ਕਰ ਸਕਦੇ ਹੋ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲ। ਗੁਰ ਕਾ ਬਚਨ ਬਸੈ ਜੀ ਨਾਲ, ਗੁਰ ਕਾ ਬਚਨ ਬਸੈ ਜੀ ਨਾਲ। ਗੁਰ ਕਾ ਬਚਨ ਬਸੈ ਜੀ ਨਾਲ, ਗੁਰ ਕਾ ਬਚਨ ਬਸੈ ਜੀ ਨਾਲ। ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਪਾਇ ਨਾ ਸਾਕੈ ਜਾਲੈ, ਪਾਹਿ ਨ ਸਾਕੈ ਜਾਲੈ, ਪਾਇ ਨ ਸਾਕੈ ਜਾਲੈ, ਪਾਇ ਨ ਸਾਕੈ ਜਾਲੈ।
ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਸਿਮਰੋ ਸਿਮਰ ਸਿਮਰ ਸੁਖ ਪਾਓ, ਸਿਮਰੋ ਸਿਮਰ ਸਿਮਰ ਸੁਖ ਪਾਓ, ਸਾਸ ਸਾਸ ਸਮਾਲੈ, ਸਾਸ ਸਾਸ ਸਮਾਲੈ, ਸਾਸ ਸਾਸ ਸਮਾ, ਸਾਸ ਸਾਸ ਮਾਲੈ। ਏ ਲੋਕ ਪਰਲੋਕ ਸੰਗ ਸਹਾਈ, ਏ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਇ ਰਖਵਾ ਲੈ, ਜਤ ਕਤ ਮੋਇ ਰਖਵਾ ਲੈ, ਜਤ ਕਤ ਮੋਇ ਰਖਵਾ ਲੈ, ਜਤ ਕਤ ਮੋਇ ਰਖਵਾ ਲੈ। ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ।
ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਨਿਰਧਨ ਕੋ ਤਨ ਅੰਧਲੇ ਕੋ ਟਿਕ, ਨਿਰਧਨ ਕੋ ਤਨ ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ, ਮਾਤ ਦੂਧ ਜੈਸੇ ਬਾਲੇ, ਮਾਤ ਦੂਧ ਜੈਸੇ ਬਾਲੇ, ਮਾਤ ਦੂਧ ਜੈਸੇ ਬਾਲੇ। ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ, ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾ ਲੈ, ਕਰੀ ਕਿਰਪਾ ਕਿਰਪਾ ਲੈ, ਕਰੀ ਕਿਰਪਾ ਕਿਰਪਾ ਲੈ, ਕਰੀ ਕਿਰਪਾ ਕਿਰਪਾ ਲੈ। ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ।
ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਪਾਏ ਨਾ ਸਾਕੈ ਜਾਲ, ਪਾਏ ਨਾ ਸਾਕੈ ਜਾਲ, ਪਾਏ ਨਾ ਸਾਕੈ ਜਾਲ, ਪਾਏ ਨਾ ਸਾਕੈ ਜਾਲ। ਗੁਰ ਕਾ ਸ਼ਬਦ ਸੇ ਜੀ ਨਾਲ, ਗੁਰ ਕਾ ਬਚਨ ਬਸੈ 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 ਜੀ ਨਾਲ। ਵਾਹਿਗੁਰੂ। ਸਾਧ ਸੰਗਤ ਜੀ, ਪੂਰਾ ਸ਼ਬਦ ਗਿਆਨ ਕਰਵਾਇਆ। ਹੁਣ ਆਪ ਜੀ ਨੇ ਇੱਕ ਸਤਾਈ ਅੰਤਰਾ ਆਪ ਜੀ ਨੂੰ ਸਲੋ ਸਲੋ ਗਾਇਨ ਕਰਕੇ ਦੱਸਾਂਗੇ, ਜਿਹੜਾ ਕਿ ਆਪ ਜੀ ਆਸਾਨੀ ਨਾਲ ਕਰ ਸਕਦੇ। ਦੇਖੋ ਜੀ, ਗੁਰ ਕਾ ਗੁਰ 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 ਕਾ ਸਾਰੇ ਗੁਰ ਸਾ ਗ ਪ ਮ ਪ, ਗੁਰ ਕਾ ਸਾ ਗ ਗੁਰ ਕਾ ਗੁਰ ਕਾ ਗੁਰ ਕਾ ਸਾ ਗ ਪ ਮ ਪ, ਗੁਰ ਕਾ ਬਚਨ ਬਸੇ ਜੀ ਸਾ ਨੀ ਪ ਮ, ਬਚਨ ਬਸੇ ਜੀ ਨਾਲ, ਗੁਰ ਕਾ ਨਾਲ, ਗੁਰ ਕਾ ਮ ਪ ਮ ਗ ਨਾਲ, ਗੁਰ ਕਾ ਬਚਨ ਬਸੈ, ਬਚਨ ਬਸੈ ਜੀ ਨਾਲ, ਬਚਨ ਬਸੈ ਗ ਮ ਪ ਮ ਗ ਰੇ ਗ ਰੇ। ਬਚਨ ਬਸੈ, ਬਚਨ ਬਸੈ ਜੀ ਨਾਲ। ਦੇਖੋ ਜੀ, ਗੁਰ ਕਾ ਬਚਨ ਬਸੈ ਜੀ ਨਾਲ, ਗੁਰ ਕਾ ਬਚਨ ਬਸੈ ਜੀ ਨਾਲ। ਇਹ ਜੀ ਸਤਾਈ ਪੂਰੀ ਹੋ ਗਈ। ਅੰਤਰਾ ਦੇਖੋ ਜੀ। ਜਲ ਨਹੀਂ ਡੂਬੈ ਪ ਨੀ ਸਾ ਨੀ ਪ, ਜਲ ਨਹੀਂ ਡੂਬੈ। ਸੈਕਿੰਡ ਲਾਈਨ ਵੀ, ਤਸਕਰ ਨਹੀਂ ਲੈਵੈ, ਪ ਨੀ ਸਾ ਨੀ ਪ, ਤਸਕਰ ਨਹੀਂ ਲੈਵੈ। ਫਿਰ ਦੁਬਾਰਾ ਹੋਈ, ਪਾਏ ਨਾ ਸਾਕੇ ਜਾਲ, ਸਾ ਨੀ ਪ ਮ ਪ ਮ ਗ, ਪਾਏ ਨਾ ਸਾਕੇ ਜਾਲ, ਪਾਏ ਨਾ ਸਾਕੇ ਜਾਲ, ਗ ਮ ਪ ਮ ਗ ਰੇ ਗ ਰੇ, ਪਾਏ ਪਾ ਪਾ ਪਾਏ, ਪਾਏ ਨਾ ਸਾਕੇ ਜਾਲ। ਦੁਬਾਰਾ ਦੇਖੋ ਜੀ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਪਾਏ ਨਾ ਸਾਕੇ ਜਾਲੇ, ਪਾਏ ਨਾ ਸਾਕੇ ਜਾਲੇ। ਗੁਰ ਕਾ ਬਚਨ ਬਸੇ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ।